ਕੇਜਰੀਵਾਲ ਸਾਹਿਬ ਦਾ ਕੀ ਇਫੈਕਟ ਲੱਗਦਾ ਕਿ ਬਾਹਰ ਆਏ ਆ, ਕਹਿੰਦੇ ਇੱਕ ਲੱਖ ਵੋਟ ਅੰਮ੍ਰਿਤਸਰ ਦੀ ਵੱਧ ਗਈ ਹੈ।
ਮੈਂ ਦੱਸਦਾ ਜੀ, ਚਾਰ ਤਰੀਕ ਤਾਈਂ ਹਰੇਕ ਸੋਚੂਗਾ ਜਿੱਤੂਗਾ, ਜੋ ਰਿਜ਼ਲਟ ਆਊਗਾ ਭਾਣਾ ਮੰਨ ਲਾਂਗੇ। ਅਸੀਂ ਤਾਂ ਭਾਣਾ ਮੰਨਣ ਵਾਲੇ ਬੰਦੇ ਆ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦਾ
ਅੰਮ੍ਰਿਤਸਰ ਦੀ ਇੱਕ ਲੱਖ ਵੋਟ ਵੱਧੀ ਹੈ ਜੀ।
ਫੇਰ ਉਹਨਾਂ ਨੂੰ ਫੇਰ ਅੰਦਰ ਲੈ ਕੇ ਫੇਰ ਕੱਢ ਦੇਣ, ਕੀ ਪਤਾ ਦੋ ਹੋ ਜੂ।
ਅੱਛਾ, ਇਹ ਵੀ ਲੱਗਦਾ ਇਫੈਕਟ ਪੈ ਜਾਂਦਾ ਜੇਲ੍ਹ ਤੋਂ ਅੰਦਰ ਬਾਹਰ ਆਉਂਦਾ।
ਮੈਨੂੰ ਨਹੀਂ ਪਤਾ ਜੀ, ਇਹ ਆਪਣੇ ਇਫੈਕਟ ਬਣਾ ਲੈਂਦੇ ਆ। ਕੀ ਕਹਿੰਦੇ ਆ, ਮੈਂ ਕਹਿੰਦਾ ਸੂਰਜ ਚੜ੍ਹਦਾ ਮੇਰੀ ਵੋਟ ਵੱਧ ਗਈ, ਹੁਣ ਮੈਨੂੰ ਕੀ ਪਤਾ। ਪਾਣੀ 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 ਸੁੱਟ ਕੇ ਦੇਖ ਲੈਂਦੇ ਵੋਟ।
ਅੰਮ੍ਰਿਤਸਰ ਦੀ ਹਵਾ ਕੀ ਕਹਿੰਦੀ ਆ? ਅੰਮ੍ਰਿਤਸਰ ਦੀ ਹਵਾ।
ਨਦੀ ਤੋਂ ਪਾਣੀ ਐ ਸੁੱਟਣ ਲੱਗ ਪੈਣਾ, ਕੀ ਪਤਾ ਵੋਟਰ ਨੂੰ ਠੰਡਾ ਪਾਣੀ ਪਹੁੰਚ ਜਾਊਗਾ ਤੇ ਮੈਨੂੰ ਵੋਟ ਪਾ ਦਿਓ। ਹਾਂ,
ਵੈਸੇ ਤਾਂ ਮਾਨ ਸਾਹਿਬ ਨੇ ਇੱਕ ਦਿਨ ਪਾਇਆ ਸੀ ਪਾਣੀ ਸਿਰ ਦੇ ਵਿੱਚ ਵੀ, ਪਤਾ ਨਹੀਂ ਗਰਮੀ ਜ਼ਿਆਦਾ ਸੀ।
ਪਤਾ ਨਹੀਂ ਜੀ ਕੀਤਾ ਹੋਣਾ ਨਾ,
ਬਾਦਲ ਸਾਹਿਬ ਹੋਰੀਂ ਕਹਿੰਦੇ ਸੀ ਕਿ ਟੈਂਪਰੇਚਰ ਵੇਂਹਦੇ ਨਹੀਂ, ਇਹ ਵੇਖ ਕੇ ਚੱਲਦੇ ਆ, ਪਤਾ ਨਹੀਂ ਗਰਮੀ ਲੱਗੀ ਤਾਂ ਉਹਨਾਂ ਬੋਤਲ ਖੋਲ੍ਹੀ, ਉਸ ਨੂੰ ਫਿਰ ਪੀਤਾ, ਕਹਿੰਦੇ ਫਿਰ ਸਿਰ 'ਚ ਵੀ ਪਾਇਆ
ਮੈਂ ਨਹੀਂ ਸੁਣੀ ਇਹ ਗੱਲ।
ਸੀਐਮ ਮਾਨ ਸਾਹਿਬ ਨੇ,
ਸਾਹਿਬ ਕਿਹੜੇ ਮਾਨ ਨੇ?
ਸੀਐਮ ਮਾਨ ਭਗਵੰਤ ਮਾਨ ਜੀ ਨੇ,
ਅਸੀਂ ਆਪਣੇ ਮਾਨ ਸਾਹਿਬ ਸੋਚੀ ਜਾਂਦੇ
ਅੱਛਾ ਅੱਛਾ, ਆ ਕੀ ਪਤਾ ਜੀ ਇਹੋ ਜਿਹੀ ਹਾਲਾਤ 'ਚ ਹੋਣ ਕਿ ਉਹਨਾਂ ਨੂੰ ਮੂੰਹ ਤੇ ਸਿਰ ਦਾ ਫਰਕ ਨਾ ਪਤਾ ਲੱਗਿਆ ਹੋਵੇ।
ਸੀਐਮ ਸਾਹਿਬ ਨੇ ਕਿਹਾ। ਗਰਮੀ ਗਰਮੀ ਜ਼ਿਆਦਾ, ਹਵਾ ਦਾ ਰੁਖ ਬਦਲ ਰਿਹਾ।
ਉਹਨਾਂ ਦਾ ਜ਼ਿਹਨ ਇਹੋ ਜਿਹਾ ਹੋਣਾ ਜਿਹੜਾ ਉਹਨਾਂ ਨੂੰ ਮੂੰਹ ਤੇ ਇੱਥੇ ਦਾ ਭੁਲੇਖਾ ਲਾ ਕੇ ਉਧਰ ਚਲੇ ਗਿਆ ਹੋਣਾ, ਹੋ ਸਕਦਾ।
ਕਈਆਂ ਨੇ ਤੰਜ ਵੀ ਕੱਸੇ ਜੀ ਇਹਦੇ ਉੱਤੇ, ਕੁਛ ਸਾਡੇ ਪੰਥਕ ਸ਼ਖਸੀਅਤਾਂ ਸੀ ਉਹਨਾਂ ਤੰਜ ਕੱਸਿਆ। ਉਹ ਕਹਿੰਦੇ ਕਿ ਜਿਹੜੀ ਬੋਤਲ ਨੂੰ ਤੁਸੀਂ ਮੂੰਹ ਨਾਲ ਲਾ ਕੇ ਜੂਠੀ ਕੀਤਾ ਸੀ, ਉਹ ਸਿਰ ਦੇ ਵਿੱਚ ਪਾਉਣ ਦਾ ਫਰਜ਼ ਨਹੀਂ ਸੀ, ਕਿਉਂਕਿ ਪੱਗ ਸਿਰ ਤੇ ਆ। ਇਸ ਗੀਤ ਗੱਲ ਤੋਂ ਤੰਜ ਵੀ ਹੋਇਆ।
ਆ ਮੈਂ ਸ਼ੁੱਧ ਸ਼ੁੱਧ ਜਿਹੜੀ ਸੋਚ ਹੈ, ਮੈਂ ਇਹ ਇਹ ਇਸ ਸੋਚ ਦਾ ਇੰਨਾ ਉਪਾਸ਼ਕ ਹੈ ਨਹੀਂ ਗਾ। ਲੋੜ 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 ਮੁਤਾਬਕ ਮੇਰਾ ਖਿਆਲ ਹੈ ਜੋ ਕਰਨਾ ਚਾਹੀਦਾ, ਕਿਸ ਪੱਖ ਤਾਈਂ ਕਰਨਾ ਚਾਹੀਦਾ, ਮੈਂ ਮੌਕੇ ਦੀ ਲੋੜ ਮੁਤਾਬਕ ਸਮਝਦਾ ਕਿ ਬੰਦੇ ਨੂੰ ਰਹਿਣਾ ਚਾਹੀਦਾ।
ਅੰਮ੍ਰਿਤਸਰ ਤੋਂ ਧਾਲੀਵਾਲ ਸਾਹਿਬ ਦੀ ਗੱਲ ਕੀਤੀ ਹੈ, ਜੋਸ਼ੀ ਸਾਹਿਬ ਜਾਂ ਔਜਲਾ ਸਾਹਿਬ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਸਰ ਜੀ, ਜਿਹੜੇ ਦਿੱਲੀ ਤੋਂ ਵੋਟ ਲੈ ਕੇ ਆਉਂਦੇ ਆ, ਠੀਕ ਹੈ ਨਾ ਜੀ, ਉਹਨਾਂ ਨੇ ਇੱਕ ਤਰ੍ਹਾਂ ਦੀ ਲਗਾਮ ਪਹਿਲਾਂ ਹੀ ਆਪਣੇ ਆਪ ਨੂੰ ਪਾ ਲਈ ਹੈਗੀ ਆ। ਉਹ ਗੁਰੂ ਕੀ ਨਗਰੀ ਦੀ ਪੇਸ਼ਕਸ਼ ਜਾਂ ਉੱਥੇ ਦੀ ਸੋਚ ਪਾਰਲੀਮੈਂਟ 'ਚ ਜਾ ਕੇ ਨਹੀਂ ਰੱਖ ਸਕਦੇ ਹੈਗੇ। ਜਿਹੜੇ ਬੰਦੇ ਨੇ ਸੋਨੀਆ ਤੋਂ ਟਿਕਟ ਲਿੱਤੀ ਹੈ, ਚਾਲੀ ਸਾਲ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ ਕਿਹੜੇ ਮੂੰਹ ਨਾਲ ਜਾ ਕੇ ਅੰਮ੍ਰਿਤਸਰ ਨਾਲ ਬੀਤੀ ਕਹਿ ਸਕੂਗਾ? ਕਿਉਂਕਿ ਉਹਨੇ ਪਹਿਲਾਂ ਹੀ ਸੋਨੀਆ ਤੋਂ ਟਿਕਟ ਲੈ ਲਈ ਹੈਗੀ ਹੈ, ਠੀਕ ਹੈ ਨਾ ਜੀ। ਹੁਣ ਕੇਜਰੀਵਾਲ ਸਾਹਿਬ ਹੈ, ਇਹ ਕਹਿੰਦੇ ਆ ਕਿ ਮੇਰੇ ਹੱਥ ਬੰਨੇ ਹੋਏ ਆ, ਪੁਲਿਸ ਦੀ ਇਨਕੁਆਇਰੀ, ਮੈਂ ਉੱਨੀ ਸੌ ਚੁਰਾਸੀ ਦੇ ਕਤਲੇਆਮ ਦਿੱਲੀ ਬਾਰੇ ਕੁਝ ਨਹੀਂ ਕਰ ਸਕਦਾ, ਮੇਰੇ ਹੱਥ 'ਚ ਪੁਲਿਸ ਹੈ ਹੀ ਨਹੀਂ। ਤੇ ਮੈਂ ਜਵਾਬ ਦਿੰਦਾ ਕਿ ਜੀ ਇਨਕੁਆਇਰੀ ਤਾਂ ਪਟਵਾਰ ਮਹਿਕਮਾ ਕਰ ਸਕਦਾ ਹੈਗਾ, ਜੋ ਪਟਵਾਰੀ ਇਨਕੁਆਇਰੀ ਕਰ ਸਕਦਾ। ਹੁਣ ਜਦ ਤੁਹਾਡੇ ਖੇਤਾਂ 'ਚ ਨੁਕਸਾਨ ਹੁੰਦਾ, ਮੁਆਵਜ਼ਾ ਪੁੱਛਣ ਆ ਜਾਂਦਾ ਹੈ, ਤੇ ਇਨਕੁਆਇਰੀ ਤਾਂ ਤੁਸੀਂ ਕਿਹੜੇ ਦੂਜੇ ਮਹਿਕਮੇ ਤੋਂ ਕਰਾ ਲਓ, ਰੈਵਨਿਊ ਮਹਿਕਮੇ ਤੋਂ ਕਰਾ ਲਓ, ਠੀਕ ਹੈ ਨਾ ਜੀ। ਤੇ ਇਹ ਇਹਨਾਂ ਦੀ ਨੀਅਤ ਹੈਗੀ ਹੈ, ਇਹ ਗੁਜਰਾਤ 'ਚ ਕਹਿ ਕੇ ਆਏ ਆ, ਪੰਜਾਬ ਦੇ ਪੈਸੇ ਨਾਲ ਐਡਵਰਟਾਈਜ਼ਮੈਂਟ ਕਰਕੇ ਆਏ ਕਿ ਅਸੀਂ ਹਿੰਦੂ ਰਾਸ਼ਟਰ ਖੜਾ ਕਰਨਾ ਹੈ। ਇਹਨਾਂ ਦੀ ਵੈਬਸਾਈਟ ਹੈਗੀ ਹੈ ਆਪਕਾ ਰਾਮਰਾਜ ਡਾਟ ਓ ਆਰ ਜੀ, ਠੀਕ ਹੈ ਨਾ ਜੀ। ਤੇ ਇਹਨਾਂ ਦਾ ਜਿਹੜਾ ਮਿਸ਼ਨ ਹੈਗਾ ਉਹ ਸਿੱਖੀ ਪ੍ਰਫੁੱਲਿਤ ਨਹੀਂ ਕਰਨਾ ਹੈਗਾ, ਉਹਨਾਂ ਨੇ ਹਿੰਦੂ ਰਾਸ਼ਟਰ ਬਣਾਉਣਾ ਹੈਗਾ, ਇਹ ਕਿਹਾ ਹੋਇਆ ਉਹਨਾਂ ਨੇ, ਠੀਕ ਹੈ ਨਾ ਜੀ।